ਦਿਲਜੀਤ ਦੋਸਾਂਝ ਨੂੰ ਲਗਾਤਾਰ ਗੱਦਾਰ ਕਿਹਾ ਜਾ ਰਿਹਾ, ਕੀ ਦਿਲਜੀਤ ਦੋਸਾਂਝ ਗੱਦਾਰ ਹੈ?
ਹਾਂਜੀ। ਨਹੀਂ ਜੀ, ਉਹ ਬਿਲਕੁਲ ਗੱਦਾਰ ਨਹੀਂ ਹੈ। ਹਾਂਜੀ, ਉਹ ਸਾਡੇ ਚਾਚਾ ਜੀ ਦਾ ਲੜਕਾ ਆ, ਉਹ ਗੱਦਾਰ ਨਹੀਂ ਹੈਗਾ। ਉਹਨੂੰ ਗੱਦਾਰ ਕਿਹਾ ਗਿਆ ਆ ਕਿਉਂਕਿ ਉਹਨਾਂ ਨੇ ਇਹ ਕਿਹਾ ਆ ਵੀ ਉਹ ਪਾਕਿਸਤਾਨ ਦੀ ਲੜਕੀ ਦੇ ਨਾਲ ਫਿਲਮ ਬਣਾਈ ਆ, ਤੇ ਕੀ ਬਾਬੇ ਨਾਨਕ ਦੇ ਨਾਲ ਮਰਦਾਨਾ ਨਹੀਂ ਸੀ, ਬਾਲਾ ਨਹੀਂ ਸੀ? ਉਹ ਸਿੱਖ ਸੀ। ਉਹਨੇ ਬਾਬੇ ਨਾਨਕ ਨੇ ਸਭ ਕੁਛ ਕੀਤਾ, ਸਾਰੇ ਚਾਰ ਉਦਾਸੀਆਂ ਕੀਤੀਆਂ ਬਾਬੇ ਨਾਨਕ ਨੇ। ਮਹਾਰਾਜਾ ਰਣਜੀਤ ਸਿੰਘ ਨੇ ਪਿਸ਼ਾਵਰ ਤੱਕ ਰਾਜ ਕੀਤਾ, ਉਹ ਗੱਦਾਰ ਸੀ? ਜੇ ਅੱਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ, ਦਿਲਜੀਤ ਉਹਦੇ ਕਾਬਲ ਤਾਂ ਬਣ ਨਹੀਂ ਸਕਦਾ। ਪਰ ਇਹ ਗਲਤ ਸਾਬਤ ਹੁੰਦਾ ਆ ਵੀ ਦਿਲਜੀਤ ਦੋਸਾਂਝ ਗੱਦਾਰ ਆ। ਉਹ ਗੱਦਾਰ ਨਹੀਂ, ਬਿਲਕੁਲ ਨਹੀਂ ਗੱਦਾਰ ਹੈ।
ਕਿਵੇਂ ਦੇਖਦੇ ਹੋ, ਇੱਕ ਪਾਸੇ ਤਾਂ ਅ, ਇਹ ਫਿਲਮ ਜਿਹੜੀ ਕਹੀ ਜਾ ਰਿਹਾ ਕਿ ਫਰਵਰੀ ਮਹੀਨੇ ਦੇ ਵਿੱਚ ਸ਼ੂਟ ਹੋ ਚੁੱਕੀ ਸੀ, ਪਰ ਭਾਰਤ ਪਾਕਿਸਤਾਨ ਦਾ ਜਿਹੜਾ ਤਣਾਅ ਵਾਲਾ ਮਾਹੌਲ ਬਣਿਆ ਉਹ ਅਪ੍ਰੈਲ ਮਹੀਨੇ ਦੇ ਵਿੱਚ ਬਣਿਆ, ਤਾਂ ਕਿਵੇਂ ਦੇਖਦੇ ਹੋ, ਜੇ ਫਿਲਮ ਪਹਿਲਾਂ ਹੀ ਬਣ ਚੁੱਕੀ ਸੀ ਤਾਂ ਫਿਰ ਇਸ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ?
ਹਾਂਜੀ, ਇਸ ਆਪਣੀ ਰਾਜਨੀਤੀ ਵਾਲਿਆਂ ਦਾ ਕਸੂਰ ਆ ਸਾਰਾ, ਜਿਹੜੇ ਉਹ ਕਹਿੰਦੇ ਆ ਕੋਈ ਅੱਗੇ ਹੋ ਕੇ ਕਿਸੇ ਨੂੰ ਜਾਂਦੇ ਨੂੰ ਦੇਖ ਕੇ ਕੋਈ ਝੱਲ ਨਹੀਂ ਸਕਦਾ ਹੈਗਾ। ਉਹਨਾਂ ਦਾ ਇਹ ਆ ਵੀ ਉਹ ਅੱਗੇ ਨਾ ਹੋਵੇ, ਬਸ ਮਕਸਦ ਇਹੀ ਆ ਉਹਨਾਂ ਦਾ। ਹਾਂਜੀ।
ਅ, ਤੁਸੀਂ ਕੀ ਲੱਗਦੇ ਹੋ ਦਿਲਜੀਤ ਦੋਸਾਂਝ ਦੇ?
ਮੈਂ ਚਾਚਾ ਤਾਇਆ ਜੀ ਦੀ ਲੜਕੀ ਹਾਂ। ਹਾਂਜੀ ਹਾਂਜੀ
ਸੋ ਕਿੱਦਾਂ ਦਾ ਅ, ਵਿਵਹਾਰ ਸੀਗਾ ਦਿਲਜੀਤ ਦੋਸਾਂਝ ਦਾ? ਇਸ ਪਿੰਡ ਦੇ ਵਿੱਚੋਂ ਹੀ ਜੰਮ ਪਲ ਕੇ ਉੱਠਿਆ, ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ, ਦੋਸਾਂਝ ਲਗਾਉਂਦਾ ਆਪਣੇ ਨਾਮ ਦੇ ਮਗਰ, ਘਰ ਪਿੱਛੇ ਹੈ, ਤੇ ਕਿੱਦਾਂ ਦਾ ਸੀਗਾ ਵਤੀਰਾ ਉਸਦਾ?
ਹਾਂਜੀ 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 ਹਾਂਜੀ। ਵੈਸੇ ਉਹ ਮੇਰੀ ਮੈਰਿਜ ਹੋਈ ਆ ਉੱਨੀ ਸੌ ਤਰਿਆਸੀ ਵਿੱਚ, ਉਹਦਾ ਜਨਮ ਹੋਇਆ ਆ ਛੇ ਜਨਵਰੀ ਉੱਨੀ ਸੌ ਚੁਰਾਸੀ ਵਿੱਚ।
ਜੀ ਜੀ।
ਉਹ ਤਾਂ ਮੈਂ ਤਾਂ ਨਿੱਕੇ ਹੁੰਦਿਆਂ ਨੂੰ ਦੇਖਦੀ ਆ ਉਹਨਾਂ ਨੂੰ, ਇੱਥੇ ਮੈਂ ਆਉਂਦੀ ਜਾਂਦੀ ਰਹੀ ਹਾਂ, ਖੇਡਦੇ ਰਹੇ ਸਾਡੇ ਬੱਚਿਆਂ ਦੇ ਨਾਲ। ਉਹ ਕੋਈ ਗੱਦਾਰ ਨਹੀਂ ਹੈਗਾ, ਬਹੁਤ ਵਧੀਆ ਸੁਭਾਅ ਦਾ ਸੀਗਾ ਦਿਲਜੀਤ ਦੋਸਾਂਝ। ਹਾਂਜੀ
ਸੋ ਤੁਹਾਨੂੰ ਕੀ ਲੱਗਦਾ ਹੈ, ਫਿਲਮ ਬਾਕੀ ਦੇਸ਼ਾਂ ਦੇ ਵਿੱਚ ਤਾਂ ਬਲੋਕਬਸਟਰ ਜਾ ਰਹੀ ਹੈ, ਲੋਕੀ ਕਾਫੀ ਜ਼ਿਆਦਾ ਪਸੰਦ ਕਰ ਰਹੇ ਆ, ਇੰਡੀਆ ਦੇ ਵਿੱਚ ਇਹ ਰਿਲੀਜ਼ ਹੋਣੀ ਚਾਹੀਦੀ ਹੈ ਕਿ ਨਹੀਂ?
ਹਾਂਜੀ। ਹੋਣੀ ਚਾਹੀਦੀ ਆ। ਬਾਕੀ ਦੀਆਂ ਫਿਲਮਾਂ ਨਾ ਬੰਦ ਕੀਤੀਆਂ ਉਹਦੀਆਂ, ਜਿਹੜੀ ਉੱਨੀ ਸੌ ਚੁਰਾਸੀ ਦੀ ਫਿਲਮ ਬਣਾਈ ਆ ਦਿਲਜੀਤ ਦੋਸਾਂਝ ਨੇ, ਉਹਦਾ ਨਾ ਬੰਦ ਕੀਤੀਆਂ ਰਾਜਨੀਤੀ ਵਾਲਿਆਂ ਨੇ, ਹੁਣ ਕਿਉਂ ਬੰਦ ਕਰਦੇ ਆ? ਇਹਦਾ ਮਕਸਦ ਇਹ ਆ ਵੀ ਰਾਜਨੀਤੀ ਵਾਲੇ ਗੱਦਾਰ ਆ। ਅਸੀਂ ਡਟ ਕੇ ਕਹਿੰਦੇ ਆ, ਸਾਡਾ ਮੁੰਡਾ ਕੋਈ ਗੱਦਾਰ ਨਹੀਂ।
ਦਿਲਜੀਤ ਦੋਸਾਂਝ ਨੂੰ ਲਗਾਤਾਰ ਗੱਦਾਰ ਕਿਹਾ ਜਾ ਰਿਹਾ, ਕੀ ਦਿਲਜੀਤ ਦੋਸਾਂਝ ਗੱਦਾਰ ਹੈ?
ਹਾਂਜੀ। ਨਹੀਂ ਜੀ, ਉਹ ਬਿਲਕੁਲ ਗੱਦਾਰ ਨਹੀਂ ਹੈ। ਹਾਂਜੀ, ਉਹ ਸਾਡੇ ਚਾਚਾ ਜੀ ਦਾ ਲੜਕਾ ਆ, ਉਹ ਗੱਦਾਰ ਨਹੀਂ ਹੈਗਾ। ਉਹਨੂੰ ਗੱਦਾਰ ਕਿਹਾ ਗਿਆ ਆ ਕਿਉਂਕਿ ਉਹਨਾਂ ਨੇ ਇਹ ਕਿਹਾ ਆ ਵੀ ਉਹ ਪਾਕਿਸਤਾਨ ਦੀ ਲੜਕੀ ਦੇ ਨਾਲ ਫਿਲਮ ਬਣਾਈ ਆ, ਤੇ ਕੀ ਬਾਬੇ ਨਾਨਕ ਦੇ ਨਾਲ ਮਰਦਾਨਾ ਨਹੀਂ ਸੀ, ਬਾਲਾ ਨਹੀਂ ਸੀ? ਉਹ ਸਿੱਖ ਸੀ। ਉਹਨੇ ਬਾਬੇ ਨਾਨਕ ਨੇ ਸਭ ਕੁਛ ਕੀਤਾ, ਸਾਰੇ ਚਾਰ ਉਦਾਸੀਆਂ ਕੀਤੀਆਂ ਬਾਬੇ ਨਾਨਕ ਨੇ। ਮਹਾਰਾਜਾ ਰਣਜੀਤ ਸਿੰਘ ਨੇ ਪਿਸ਼ਾਵਰ ਤੱਕ ਰਾਜ ਕੀਤਾ, ਉਹ ਗੱਦਾਰ ਸੀ? ਜੇ ਅੱਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ, ਦਿਲਜੀਤ ਉਹਦੇ ਕਾਬਲ ਤਾਂ ਬਣ ਨਹੀਂ ਸਕਦਾ। ਪਰ ਇਹ ਗਲਤ ਸਾਬਤ ਹੁੰਦਾ ਆ ਵੀ ਦਿਲਜੀਤ ਦੋਸਾਂਝ ਗੱਦਾਰ ਆ। ਉਹ ਗੱਦਾਰ ਨਹੀਂ, ਬਿਲਕੁਲ ਨਹੀਂ ਗੱਦਾਰ ਹੈ।
ਕਿਵੇਂ ਦੇਖਦੇ ਹੋ, ਇੱਕ ਪਾਸੇ ਤਾਂ ਅ, ਇਹ ਫਿਲਮ ਜਿਹੜੀ ਕਹੀ ਜਾ ਰਿਹਾ ਕਿ ਫਰਵਰੀ ਮਹੀਨੇ ਦੇ ਵਿੱਚ ਸ਼ੂਟ ਹੋ ਚੁੱਕੀ ਸੀ, ਪਰ ਭਾਰਤ ਪਾਕਿਸਤਾਨ ਦਾ ਜਿਹੜਾ ਤਣਾਅ ਵਾਲਾ ਮਾਹੌਲ ਬਣਿਆ ਉਹ ਅਪ੍ਰੈਲ ਮਹੀਨੇ ਦੇ ਵਿੱਚ ਬਣਿਆ, ਤਾਂ ਕਿਵੇਂ ਦੇਖਦੇ ਹੋ, ਜੇ ਫਿਲਮ ਪਹਿਲਾਂ ਹੀ ਬਣ ਚੁੱਕੀ ਸੀ ਤਾਂ ਫਿਰ ਇਸ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ?
ਹਾਂਜੀ ਹਾਂਜੀ।
ਇਸ ਆਪਣੀ ਰਾਜਨੀਤੀ ਵਾਲਿਆਂ ਦਾ ਕਸੂਰ ਆ ਸਾਰਾ, ਜਿਹੜੇ ਉਹ ਕਹਿੰਦੇ ਆ ਕੋਈ ਅੱਗੇ ਹੋ ਕੇ ਕਿਸੇ ਨੂੰ ਜਾਂਦੇ ਨੂੰ ਦੇਖ ਕੇ ਕੋਈ ਝੱਲ ਨਹੀਂ ਸਕਦਾ ਹੈਗਾ। ਉਹਨਾਂ ਦਾ ਇਹ ਆ ਵੀ ਉਹ ਅੱਗੇ ਨਾ ਹੋਵੇ, ਬਸ ਮਕਸਦ ਇਹੀ ਆ ਉਹਨਾਂ ਦਾ। ਹਾਂਜੀ।
ਅ, ਤੁਸੀਂ ਕੀ ਲੱਗਦੇ ਹੋ ਦਿਲਜੀਤ ਦੋਸਾਂਝ ਦੇ?
ਮੈਂ ਚਾ ਤਾਇਆ ਜੀ ਦੀ ਲੜਕੀ ਹਾਂ। ਹਾਂਜੀ। ਹਾਂਜੀ
ਸੋ ਕਿੱਦਾਂ ਦਾ ਅ, ਵਿਵਹਾਰ ਸੀਗਾ ਦਿਲਜੀਤ ਦੋਸਾਂਝ ਦਾ? ਇਸ ਪਿੰਡ ਦੇ ਵਿੱਚੋਂ ਹੀ ਜੰਮ ਪਲ ਕੇ ਉੱਠਿਆ, ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ, ਦੋਸਾਂਝ ਲਗਾਉਂਦਾ ਆਪਣੇ ਨਾਮ ਦੇ ਮਗਰ, ਘਰ ਪਿੱਛੇ ਹੈ, ਤੇ ਕਿੱਦਾਂ ਦਾ ਸੀਗਾ ਵਤੀਰਾ ਉਸਦਾ?
ਹਾਂਜੀ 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 ਹਾਂਜੀ। ਵੈਸੇ ਉਹ ਮੇਰੀ ਮੈਰਿਜ ਹੋਈ ਆ ਉੱਨੀ ਸੌ ਤਰਿਆਸੀ ਵਿੱਚ, ਉਹਦਾ ਜਨਮ ਹੋਇਆ ਆ ਛੇ ਜਨਵਰੀ ਉੱਨੀ ਸੌ ਚੁਰਾਸੀ ਵਿੱਚ।
ਜੀ ਜੀ।
ਉਹ ਤਾਂ ਮੈਂ ਤਾਂ ਨਿੱਕੇ ਹੁੰਦਿਆਂ ਨੂੰ ਦੇਖਦੀ ਆ ਉਹਨਾਂ ਨੂੰ, ਇੱਥੇ ਮੈਂ ਆਉਂਦੀ ਜਾਂਦੀ ਰਹੀ ਹਾਂ, ਖੇਡਦੇ ਰਹੇ ਸਾਡੇ ਬੱਚਿਆਂ ਦੇ ਨਾਲ। ਉਹ ਕੋਈ ਗੱਦਾਰ ਨਹੀਂ ਹੈਗਾ, ਬਹੁਤ ਵਧੀਆ ਸੁਭਾਅ ਦਾ ਸੀਗਾ ਦਿਲਜੀਤ ਦੋਸਾਂਝ। ਹਾਂਜੀ।
ਸੋ ਤੁਹਾਨੂੰ ਕੀ ਲੱਗਦਾ ਹੈ, ਫਿਲਮ ਬਾਕੀ ਦੇਸ਼ਾਂ ਦੇ ਵਿੱਚ ਤਾਂ ਬਲੋਕਬਸਟਰ ਜਾ ਰਹੀ ਹੈ, ਲੋਕੀ ਕਾਫੀ ਜ਼ਿਆਦਾ ਪਸੰਦ ਕਰ ਰਹੇ ਆ, ਇੰਡੀਆ ਦੇ ਵਿੱਚ ਇਹ ਰਿਲੀਜ਼ ਹੋਣੀ ਚਾਹੀਦੀ ਹੈ ਕਿ ਨਹੀਂ?
ਹਾਂਜੀ, ਹੋਣੀ ਚਾਹੀਦੀ ਆ। ਬਾਕੀ ਦੀਆਂ ਫਿਲਮਾਂ ਨਾ ਬੰਦ ਕੀਤੀਆਂ ਉਹਦੀਆਂ, ਜਿਹੜੀ ਉੱਨੀ ਸੌ ਚੁਰਾਸੀ ਦੀ ਫਿਲਮ ਬਣਾਈ ਆ ਦਿਲਜੀਤ ਦੋਸਾਂਝ ਨੇ, ਉਹਦਾ ਨਾ ਬੰਦ ਕੀਤੀਆਂ ਰਾਜਨੀਤੀ ਵਾਲਿਆਂ ਨੇ, ਹੁਣ ਕਿਉਂ ਬੰਦ ਕਰਦੇ ਆ? ਇਹਦਾ ਮਕਸਦ ਇਹ ਆ ਵੀ ਰਾਜਨੀਤੀ ਵਾਲੇ ਗੱਦਾਰ ਆ। ਅਸੀਂ ਡਟ ਕੇ ਕਹਿੰਦੇ ਆ, ਸਾਡਾ ਮੁੰਡਾ ਕੋਈ ਗੱਦਾਰ ਨਹੀਂ।